ਪਰਮਾਤਮਾ ਦੀ ਕਿਰਪਾ ਕਾਲਪੁਰਖ ਵੈਗਿਰੂ ਦੀ ਬਖਸ਼ਿਸ਼ਾ ਸਨ ਸਭਾ 'ਚ ਡਟ ਕੇ ਸੇਵਾ ਕਰੀ ਆ ਇਹ ਲੀਡਰ ਆਫ ਦੀ ਪਾਰਟੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਪਟਿਆਲੇ ਦੇ ਵਿੱਚ ਇਨਕੇ ਸ਼ਰਮਾ ਸਾਹਿਬ تھے ਸੀ ਪੂਰੀ ਸਪੋਰਟ ਦਾ ਸਾਰੇ ਉਹਨਾਂ ਨੇ ਸਪੋਰਟ ਆਇਆ ਦੇਖੋ ਉਦੋਂ ਉਹਨਾਂ ਨੇ ਜੋਰ ਲਾ ਕੇ ਦਾਜ ਕੀ ਵਿਚਾਰ ਕੀਤੀ ਸੀ ਜਿੱਦ ਦੇ ਜੁਆਇਨ ਕੀਤਾ ਉਦੋਂ ਨੇ ਪੂਰਾ ਜੋਰ ਲਾ ਕੇ ਕਿਹਾ ਕਿ ਅਸੀਂ ਸ਼ੋਨੀ ਕਲਦਲ ਦੇ ਪਿੱਛੇ ਆ ਗਿਆਂ ਤੇ ਅਸੀਂ ਪੂਰੀ ਉਹ ਕਰਾਂਗੇ ਪਰਮਾਤਮਾ ਦੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਪਰਮਿੰਦਰ ਜੀ ਮੇਰੇ ਵੱਡੇ ਭਰਾ ਆ ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ 'ਚ ਡਟ ਕੇ ਸੇਵਾ ਕੀਤੀ ਆ ਇਹ ਲੀਡਰ ਆਫ ਦੀ ਪਾਰਟੀ ਹੁੰਦੇ ਤੇ ਮੈਂ ਵੈਸੇ ਦਾ ਸੋ ਅੱਜ ਮੇਰੀ ਚੋਣ ਮਹੀਨ ਨੂੰ ਭਗਾਣ ਮਾਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ 'ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਈਆਂ ਮੈਂ ਸਮਝਦਾ ਕਿ ਇਹਨਾਂ ਦੇ ਆਣ ਨਾਲ ਪਟਿਆਲੇ ਡਿਸਟ੍ਰਿਕਟ 'ਚ ਬਹੁਤ ਵੱਡਾ ਬਲ ਮਿਲਿਆ ਹੈਗਾ ਆਪਾਂ ਇਸ ਹਿੱਟ ਇਨ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤ ਗਏ। ਉਹ ਜਿਹੜੀ ਮੀਟਿੰਗ ਹੋਈ ਹੈ ਪੋਜ਼ਿਟਿਵ ਮੌਕੇ ਹੋਈ ਹੈ। ਯਾਰ ਜਦ ਤਨ ਵੀ ਦੇ ਦੇਆ, ਮਨ ਵੀ ਦੇ ਦੇਆ ਔਰ ਧਨ ਵੀ ਦੇ ਦੇਆ ਮੇਰੇ ਹੱਥ 'ਚ ਨਹੀਂ ਦੇਖਿਆ ਤੁਸੀਂ। ਇੱਥੇ ਉੱਪਰ ਪੋਜ਼ਿਟਿਵ ਮੀਟਿੰਗ ਕਿੱਥੇ ਹੋ ਗਈ? ਮੇਰੇ ਸਾਹਮਣੇ ਆ ਕੇ ਕੀ ਕਰ ਰਹੇ ਹੋ? ਨਹੀਂ ਚਲੋ ਦੇਖੋ ਮੇਰੇ ਭਰਾ ਆ ਮੇਰੇ ਤੇ ਬਹੁਤ بڑا ਸ਼ਾਨ ਕਰਿਆ ਇੱਥੇ ਚੱਲ ਕੇ ਆਈਆਂ। ਸਾਰੀ ਟੀਮ ਨੂੰ ਲੈ ਕੇ ਆਏ ਆ। ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ-ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ। ਗੰਦੀਰ ਸਿੰਘ ਰਖੜਾ ਜੀ ਦੀ ਉਹਨਾਂ ਨੇ ਡਿਊਟੀ 90 ਜਲਾਈ ਆ ਬਾਕੀ ਦੇ ਸਨੌਰ ਚ ਡਿਊਟੀਆਂ ਲਾਈਆਂ ਸਾਰਿਆਂ ਨੂੰ ਕੱਲੇ-ਕੱਲੇ ਨੂੰ ਪਟਿਆਲੇ ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ ਸਾਰੇ ਪਟਿਆਲਾ ਵਾਲਾ ਵਨ ਸਾਈਡਡ ਹੈ ਬਿਲਕੁਲ ਜਿੱਤਾਂਗੇ ਕੋਈ ਮੁਕਾਬਲੇ ਵਾਲੀ ਗੱਲ ਨਹੀਂ ਦੇਖੋ ਅੱਛਾ ਪਵਿੰਦਰ ਸਿੰਘ ਢੀਂਡਾ ਸਾਹਿਬ ਪਟਿਆਏ ਆਏ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਟਿਆਏ ਦੇ ਵਿੱਚ ਇਨਕੀ ਸ਼ਰਮਾ ਸਾਹਿਬ ਦੇ ਸੀ ਪੂਰੀ ਸਪੋਰਟ ਕਰਾਂਗੇ ਸਾਰੇ ਉਹਨਾਂ ਦੇ ਸਪੋਰਟਰ ਆਏ ਸੀ ਇਹਨਾਂ ਦੇ ਆਉਣ ਨਾਲ ਸਾਡੀ ਫਿਸ਼ੀਨ ਕਾਫੀ ਸਟਰੋਂਗ ਹੋਈ ਹੈ ਹੁਣ ਮਤਲਬ ਕੋਈ ਦੋਰ ਆਏ ਅਸੀਂ ਪਹਿਲਾਂ ਵੀ ਬੁਧੀਆ ਕੰਪੀਟੀਸ਼ਨ ਸੀ ਕਿ ਇਹਨਾਂ ਦੇ ਆਉਣ ਨਾਲ ਅਸੀਂ ਹੋਰ ਸਟਰੋਂਗ ਹੋ ਗਏ ਸੋ ਹੁਣ ਕੋਈ ਦੋਰ ਆਇਆ ਹੀ ਨਹੀਂ ਕਿ ਵੀ ਸ਼ੋਮ ਨਿਕਲਦਾ ਕਿਸੇ ਕੋਲ ਨਹੀਂ ਪਿੱਛੇ ਰਹਿ ਜੀ ਉਹ ਬੀਅਦੀ ਕਿ ਨਰਾਜ਼ ਚੱਲਦੇ ਗਿਆ ਪਹਿਲਾਂ ਸੀਗੇ ਨਾਲ ਜੀ ਦਾਜ ਕੀ ਸੀਗੀ ਉਹਨਾਂ ਦੀ ਪਰ ਅੱਜ ਇੱਥੇ ਆ ਕੇ ਉਹ ਨਰਾਜ਼ਗੀ ਦੂਰ ਕਰਨ ਕਰਕੇ ਆਏ ਨਾ ਆਪਣੇ ਬੰਦੇ ਨਾਲ ਲੈ ਕੇ ਆਏ ਨੇ ਸੰਧੂ ਸਾਹਾ ਆਏ ਸੀ ਚਾਂਤੀ ਸਿੰਘ ਰਖੜਾ ਆਏ ਸੀ ਹੋਰ ਵੀ ਥਾਲ ਜਿੰਨੇ ਇਹਨਾਂ ਦੇ ਬੰਦੇ ਨੇ ਸਾਰੇ ਨਾਲ ਲੈ ਕੇ

ਉਸ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਸ਼ੁਰੂ ਹੋ ਗਈ ਜਾਂ ਇਲੈਕਸ਼ਨ ਸ਼ੁਰੂ ਹੋ ਗਈ ਮੈਂ ਵੀ ਇਸੇ ਬਿਜੀ ਹੋ ਗਿਆ ਉਸ ਤੋਂ ਬਾਅਦ ਇਹ ਕਹਿੰਦਾ ਕੀ ਹੋਇਆ ਥੋੜੀ ਜਿਹਾ ਪਤਾ ਲੱਗਾ ਸੀ ਕਿ ਵੀ ਹਾਂ ਥੋੜੀ ਜਿਹੀ ਨਾਰਾਜ਼ਗੀ ਹੈਗੀ ਪਰ ਉਹ ਪਟਿਆਲੇ ਦੇ ਵਿੱਚ ਉਹ ਕਹਿੰਦਾ ਵੀ ਨਹੀਂ ਸੀਗਾ ਜੀ ਕੋਈ ਨਾਰਾਜ਼ਗੀ ਨਹੀਂ ਅਸੀਂ 100% ਇਨਕੇ ਸ਼ਰਮਾ ਸਾਹਿਬ ਦੇ ਨਾਲ ਸ਼ੋਮ ਨਕਲਦਾਂ ਚੱਲਾਂਗੇ ਅਰ ਜਿੰਨਾ ਥੜਾ ਜੋਰ ਹੋਊਗਾ ਅਸੀਂ ਉਹ ਤੋਂ ਬਦਲਾਵਾ ਅੱਜ ਕੋਈ ਗੱਲਬਾਤ ਹੋਈ ਸੀ ਗੱਲਬਾਤ ਤਾਂ ਕੋਈ ਰੌਾ ਹੀ ਨਹੀਂ ਸੀ ਰੌਾ ਕੋਈ ਨਹੀਂ ਸੀ ਲੱਗਦਾ ਤੇ ਅੱਜ ਤਾਂ ਸਿਰਫ ਚਾਹ ਪੀਣੇ ਆਏ ਸੀ ਆਪਾਂ ਇਹ ਗੱਲ ਖੇਲੀ ਵੀ ਚਾਹ ਵੀ ਨਹੀਂ ਆਈ ਉਹ ਉਹ ਕਦੇ ਮੈਂ ਕੋਈ ਐਸਟੇਟਮੈਂਟ ਦਿੱਤੀ ਨਹੀਂ ਜਦਦੇ ਵੀ ਇਸ ਸ਼ੋਮ ਨਿਕਲਦਾ ਜੁਆਇਨ ਕੀਤਾ ਹੈ ਪਹਿਲੇ ਦਿਨ ਨੇ ਕੋਈ ਨਾ ਦਿੱਤੀ ਪਹਿਲੇ ਦਿਨ ਹੀ ਅਸੀਂ ਜੋ ਸਟੇਟਮੈਂਟ ਦੇਤੀ ਉਹਦੇ ਤੇ ਖੜਿਆ ਤੇ ਮੁਰਕੇ ਕਿਸੇ ਵੀ ਕਦੇ ਪੈਸਟਿੰਗ ਨਹੀਂ ਗਿਆ ਸੀ ਲੇਕਿਨ ਨਖਰ ਤਾਂ ਪਹਿਲੇ ਕਿੱਥੇ ਲੱਗਦਾ ਨਹੀਂ ਉਹਨਾਂ ਦੀ ਚੁੱਪੀ ਸਾਜੋ ਵੀ ਸ਼ਾਇਦ ਨਾਰਾਜ਼ਗੀ ਜਾ ਰਹੀ ਹੈ ਪਰ ਉਹ ਬਿਲਕੁਲ ਚੁੱਪੀ ਰਹਿ ਰਹੇ ਨੇ ਜੇ ਪਾਰਟੀ ਸਾਥਕੇ ਕਹਿੰਦੇ ਉਹਨਾਂ ਨੂੰ ਨਾਰਾਜ਼ੀ ਹੈ ਉਹ ਮੀਡੀਆ ਸਾਹਮਣੇ ਖੜਾ ਆ ਰਹੇ ਜੀ ਉਹਨਾਂ ਦੇ ਦੇਖੋ ਉਦੋਂ ਉਹਨਾਂ ਨੇ ਜ਼ੋਰ ਲਾ ਕੇ ਨਾਰਾਜ਼ਗੀ ਬਿਆਨ ਕੀਤੀ ਸੀਗੀ ਜਿੱਦ ਦੇ ਜੁਆਇਨ ਕੀਤਾ ਉਹਦੇ ਉਹਨੇ ਪੂਰਾ ਜੋਰ ਲਾ ਕੇ ਕਿਹਾ ਕਿ ਇਸ ਸ਼ੋ ਨਕਲਦਲ ਦੇ ਵਿੱਚ ਆ ਗਿਆ ਤੇ ਅਸੀਂ ਪੂਰੀ ਉਹ ਕਰਾਂਗੇ ਤੇ ਉਹਦੇ ਵਿੱਚ ਉਹਦੇ ਵਿੱਚ ਟਾਲੇ ਜੋ ਕੁਝ ਹੈਗਾ ਉਹ ਥਾਰਨ ਪਤਾ ਨਹੀਂ